ਤਸਵੀਰਾਂ ਵੇਖੋ ਤੁਸੀਂ, ਇਹਨਾਂ ਦੇ ਕੰਮ ਵੇਖੋ। ਤੁਹਾਨੂੰ ਇਹ ਤਸਵੀਰਾਂ ਦੱਸ ਰਹੇ ਹਾਂ ਕਿ ਆ ਦੋ ਨੌਜਵਾਨ ਜੋ ਹੈ, ਤੁਸੀਂ ਵੇਖਿਆ ਕਿ ਬੈਰੀਕੇਟਿੰਗ ਦੇ ਉੱਤੇ ਬੈਠੇ ਆ। ਜੋ ਫੁੱਟਪਾਥ ਬਣਿਆ ਹੁੰਦਾ, ਉਸ ਦੇ ਉੱਤੇ ਇੱਕ ਬੈਰੀਕੇਡ ਲੱਗਾ ਹੁੰਦਾ ਆ। ਤੁਸੀਂ ਤਸਵੀਰਾਂ ਵੇਖੋ ਔਰ ਇਸ ਤਸਵੀਰਾਂ ਵਿੱਚ ਜਦੋਂ ਤੁਸੀਂ ਇਹ ਦੋ ਨੌਜਵਾਨਾਂ ਦੀ ਕਰਤੂਤ ਵੇਖਦੇ ਹੋ ਤਾਂ ਫਿਰ ਤੁਸੀਂ ਨੈਚੁਰਲੀ ਕੀ ਕਹੋਗੇ, ਇਹ ਤੁਸੀਂ ਕਮੈਂਟ 'ਚ ਲਿਖਣਾ ਹੈ। ਔਰ ਅਸੀਂ ਨਹੀਂ ਕਹਿੰਦੇ ਕਿ ਇਹ ਨੌਜਵਾਨ ਇਹ ਤੁਸੀਂ ਕਿਵੇਂ ਲਿਖਣਾ, ਲੇਕਿਨ ਤੁਸੀਂ ਆਪਣੀ ਸੋਚ ਮੁਤਾਬਕ ਕਮੈਂਟ ਲਿਖਣਾ। ਦੱਸ ਦਈਏ ਕਿ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ ਔਰ ਚੰਡੀਗੜ੍ਹ ਬੱਸ ਸਟੈਂਡ ਦੇ ਬਿਲਕੁਲ ਕੋਲ ਇਹ ਨੌਜਵਾਨ ਦੋ ਬੈਠੇ ਸੀ ਔਰ ਜਦੋਂ ਸਾਡਾ ਇਹਨਾਂ ਵੱਲ ਧਿਆਨ ਪਿਆ ਤਾਂ ਫਿਰ ਅਸੀਂ ਇਹਨਾਂ ਨੂੰ ਕਵਰ ਕਰਨਾ ਚਾਹਿਆ। ਹੁਣ ਦੱਸ ਦਈਏ ਕਿ ਇਹ ਨੌਜਵਾਨ ਦੋਨੋਂ ਇਹ ਗਿਰੀਆਂ ਵੇਚਦੇ ਆ, ਜੋ ਬੱਸਾਂ ਦੇ ਵਿੱਚ ਜਾਂ ਕਿਸੇ ਕਾਰਾਂ ਵਾਲਿਆਂ ਨੂੰ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹਰ ਚੌਂਕ ਦੇ ਵਿੱਚ ਬੱਤੀਆਂ ਦੇ ਉੱਤੇ ਇਹ ਗਿਰੀਆਂ ਵੇਚਦੇ ਆ। ਉਹ ਨਾਰੀਅਲ ਗਿਰੀ ਹੁੰਦੀ ਆ ਜੋ ਕੱਟੀ ਹੋਈ ਹੁੰਦੀ ਆ, ਉਸ ਨੂੰ ਵੇਚਦੇ ਆ। ਤਾਂ ਤੁਹਾਨੂੰ ਇਹਨਾਂ ਦੀ ਪੂਰੀ ਡਿਟੇਲ ਦੱਸ ਦਈਏ, ਪੂਰੀ ਇਹਨਾਂ ਦੀ ਕਰਤੂਤ ਦੱਸ ਦਈਏ ਕਿ ਇਹ ਕੰਮ ਕਿਵੇਂ ਕਰਦੇ ਆ ਔਰ ਕੀ ਤਰੀਕਾ ਇਹਨਾਂ ਦਾ। ਜੇ ਇਹ ਪੰਜਾਬ ਵਿੱਚ ਰਹਿੰਦੇ ਆ ਤੇ ਇਹਨਾਂ ਨੂੰ ਪੰਜਾਬ ਦੇ ਨਾਲ ਰਹਿਣ ਸਹਿਣ ਨਹੀਂ ਆਉਂਦਾ। ਜੇ ਇਹ ਦਿੱਲੀ ਵਿੱਚ ਰਹਿੰਦੇ ਆ ਤਾਂ ਫਿਰ ਇਹ ਦਿੱਲੀ ਵਾਲੇ ਤਰੀਕੇ, ਜੇ ਯੂਪੀ 'ਚ ਜਾਂਦੇ ਆ ਯੂਪੀ ਵਾਲੇ ਤਰੀਕੇ, ਤੇ ਜੇ ਆਪਣੇ ਬਿਹਾਰ ਚਲ ਜਾਂਦੇ, ਜੇ ਪੰਜਾਬ ਵਿੱਚ ਆਉਂਦੇ ਤੇ ਪੰਜਾਬ ਵਾਲਾ ਤਰੀਕਾ ਨਹੀਂ ਵਰਤਦੇ। ਹੁਣ ਦੱਸ ਦਈਏ ਕਿ ਇਹ ਦੋਨੋਂ ਨੌਜਵਾਨ ਜੋ ਬੈਠੇ ਇਹ ਤਮਾਕੂ ਮਲ ਰਹੇ, ਦੋਨਾਂ ਨੇ ਤਮਾਕੂ ਹੱਥਾਂ ਤੇ ਪਾਇਆ ਹੋਇਆ ਔਰ ਦੋਨੋਂ ਸ਼ਖਸ ਜਿਹੜੇ ਆ ਉਹ ਤਮਾਕੂ ਮਲ ਰਹੇ। ਤਮਾਕੂ ਮਲ ਕੇ ਦੋਵਾਂ ਨੇ ਤਮਾਕੂ ਖਾਧਾ ਤੇ ਹੱਥ ਨਹੀਂ ਧੋਤੇ। ਹੱਥ ਧੋਣ ਤੋਂ ਬਿਨਾਂ ਹੀ ਇਹ ਚੱਲ ਪਏ ਤਾਂ ਗਿਰੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਹਨਾਂ ਦੇ ਪਿੱਛੇ ਅਸੀਂ ਜਾਣਾ ਚਾਹਿਆ ਤਾਂ ਪਿੱਛੇ ਜਾ ਕੇ ਅਸੀਂ ਵੇਖਿਆ ਤੇ ਉਸੇ ਤਰੀਕੇ ਨਾਲ ਹੀ ਇਹ ਬੱਸ ਦੇ ਅੰਦਰ ਦਾਖਲ ਹੁੰਦੇ ਆ ਤੇ ਦਾਖਲ ਹੋ ਕੇ ਗਿਰੀਆਂ ਵੇਚਣੀਆਂ ਸ਼ੁਰੂ ਕਰ ਦਿੰਦੇ ਆ। ਉਹ ਤਮਾਕੂ ਵਾਲੇ ਹੱਥ ਵੀ ਇਹਨਾਂ ਨੇ ਨਹੀਂ ਧੋਤੇ। ਕੋਈ ਇੱਕ ਚੀਜ਼ ਦੱਸ ਦਿਓ ਸਾਨੂੰ ਕਿ ਜਿੰਨੇ ਵੀ ਯੂਪੀ ਬਿਹਾਰ ਤੋਂ ਲੋਕ ਆਉਂਦੇ ਆ, ਕਦੀ ਇਹਨਾਂ ਨੇ ਕੋਈ ਤਮਾਕੂ, ਜਰਦਾ ਜਾਂ ਨਸ਼ਾ ਛੱਡਿਆ? ਇਹ ਨਹੀਂ ਛੱਡਦੇ। ਇਹਨਾਂ ਆਪਣੀ ਆਦਤ ਨਹੀਂ ਛੱਡਣੀ। ਇਹਨਾਂ ਦੇ ਜ਼ਿਆਦਾਤਰ ਨੱਬੇ ਪਰਸੈਂਟ ਬੱਚੇ ਵੀ ਸ਼ੁਰੂ ਕਰ ਦਿੰਦੇ ਆ, ਇਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਇਹ ਤਮਾਕੂ ਗੁਟਕੇ ਖਾਣੇ ਸ਼ੁਰੂ ਕਰ ਦਿੰਦੇ ਆ। ਸਾਡੇ ਲੋਕਾਂ ਨੂੰ ਕੰਮ ਦੀ ਲੋੜ ਹੈ ਔਰ ਇਹ ਲੋਕ ਕੰਮ ਦੇ ਵਿੱਚ ਸਾਡਾ ਸਾਥ ਬਹੁਤ ਦਿੰਦੇ ਆ ਔਰ ਕੰਮ ਵੇਲੇ ਇਹ ਪਿੱਛੇ ਨਹੀਂ ਹਟਦੇ। ਪਰ ਇਹਨਾਂ ਦੀਆਂ ਇਹ ਜੋ ਆਦਤਾਂ ਹੈ, ਇਹ ਇਸ ਵੇਲੇ ਜਿਹੜੀਆਂ ਬਹੁਤ ਮਾੜੀਆਂ। ਜੇ ਸਿਹਤ ਵਿਭਾਗ ਦੀ ਗੱਲ ਕਰੀਏ ਤਾਂ ਸਿਹਤ ਵਿਭਾਗ ਕਈ ਵਾਰ ਚੇਤਾਵਨੀਆਂ ਦੇ ਚੁੱਕਾ ਹੈ ਕਿ ਤੁਸੀਂ ਕਦੇ ਵੀ ਕੁਝ ਖਾਣਾ ਪੀਣਾ ਤਾਂ ਉਸ ਤੋਂ ਪਹਿਲਾਂ ਵੀ ਹੱਥ ਧੋਵੋ ਤੇ ਜੇ ਤੁਸੀਂ ਖਾ ਪੀ ਲਿਆ ਤਾਂ ਬਾਅਦ ਵਿੱਚ ਵੀ ਹੱਥ ਜ਼ਰੂਰ ਧੋਵੋ, ਕਿਉਂਕਿ ਤੁਸੀਂ ਕੋਈ ਨਾ ਕੋਈ ਖਾਣ ਪੀਣ ਵਾਲੀ ਵਸਤੂ ਕਿਸੇ ਨੂੰ ਦਿੰਦੇ ਹੋ ਤਾਂ ਫਿਰ ਤੁਹਾਡੀ ਇਹ ਵਸਤੂ ਜਿਹੜੀ ਹੈ ਜੋ ਤੁਹਾਡੇ ਹੱਥਾਂ ਦੇ ਨਾਲ ਜਿਸ ਤਰ੍ਹਾਂ ਦੇ ਵੀ ਕਈ ਤਰ੍ਹਾਂ ਦੇ ਕਣ ਕਿਰਮ ਲੱਗੇ ਹੁੰਦੇ ਆ, ਉਸ ਨੂੰ ਤੁਸੀਂ ਸਾਫ਼ ਕਰ ਲਓ ਤੇ ਜਰਾਸੀਮ ਜਿਹੜੇ ਆ ਉਹ ਕੋਈ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਬੜਾਵਾ ਦਿੰਦੇ। ਤਾਂ ਹੁਣ ਇਹ ਤਸਵੀਰਾਂ ਵੇਖ ਕੇ ਤੁਹਾਨੂੰ ਕੀ ਲੱਗਿਆ, ਤੁਸੀਂ ਇਸ ਬਾਰੇ ਕਮੈਂਟ ਜ਼ਰੂਰ ਕਰਨਾ। ਫਿਰ ਅਸੀਂ ਇਸ ਦੇ ਵਿੱਚ ਇੱਕ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਜਿਸ ਵਿੱਚ ਇੱਕ ਬਾਲਟੀ ਪਈ ਹੈ, ਜਿਸ ਵਿੱਚ ਪਾਣੀ ਬਿਲਕੁਲ ਗੰਦਲਾ ਸੀ। ਅਸੀਂ ਕਲੀਅਰ ਕੋਲ ਜਾ ਕੇ ਵੇਖਿਆ ਤੇ ਇਹ ਗਿਰੀ ਵਾਲਾ ਪਹਿਲੇ ਗਿਰੀ ਵੇਚੀ ਆ, ਗਿਰੀ ਵੇਚ ਕੇ ਫਿਰ ਉੱਤਰ ਕੇ ਗਿਆ ਤਾਂ ਫਿਰ ਜਾ ਕੇ ਉਹ ਪਾਣੀ ਗਿਰੀਆਂ ਦੇ ਉੱਤੇ ਛਿੜਕਿਆ।
ਛਿੜਕ ਕੇ ਪਾਣੀ ਤਾਂ ਆਰਾਮ ਨਾਲ ਗਿਰੀਆਂ ਫਿਰ ਵੇਚਣੀਆਂ ਕਿ ਲੋਕਾਂ ਨੂੰ ਲੱਗੇ ਕਿ ਤਾਜ਼ਾ ਗਿਰੀਆਂ ਨੇ। ਇਹ ਗਿਰੀਆਂ ਤਾਜ਼ਾ ਨੇ, ਕਿੱਥੋਂ ਲੈ ਕੇ ਆਏ ਨੇ? ਫਿਰ ਇਹ ਗੰਦਲਾ ਪਾਣੀ ਜਿਹੜਾ ਮੀਂਹ ਵਾਲਾ ਬਰਸਾਤ ਦਾ ਪਾਣੀ, ਬਾਲਟੀ ਨੰਗੀ ਪਈ ਆ, ਉਹ ਬਰਸਾਤ ਦਾ ਪਾਣੀ ਜਿਹੜਾ ਉਹਦੇ ਉੱਤੇ ਤਰੌਂਕ ਕੇ ਤੇ ਚਲੋ ਜੀ ਲੋਕਾਂ ਨੂੰ ਫਿਰ ਗਿਰੀਆਂ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਪਰਿਵਾਰ ਦੇ ਕੋਲ ਜਾ ਰਹੇ ਹੋ, ਤੁਸੀਂ ਆਪਣੀ ਰਿਸ਼ਤੇਦਾਰੀ ਕੋਲ ਜਾ ਰਹੇ ਹੋ, ਤਾਂ ਤੁਸੀਂ ਆਪਣੇ ਕਿਸੇ ਨਿੱਜੀ ਕੰਮ ਵਾਸਤੇ ਜਾ ਰਹੇ ਹੋ, ਤਾਂ ਬਿਲਕੁਲ ਸੁਚੇਤ ਹੋ ਕੇ ਜਾਇਆ ਕਰੋ। ਖਾਣ ਪੀਣ ਤੋਂ ਪਹਿਲਾਂ ਵੇਖ ਲਿਆ ਕਰੋ ਕਿ ਇਹ ਬੰਦਾ ਕੌਣ ਹੈ ਜੋ ਸਾਨੂੰ ਚੀਜ਼ ਖਵਾ ਰਿਹਾ। ਅੱਜ ਕੱਲ੍ਹ ਲੋਕਾਂ ਨੂੰ ਸਵਾਦ ਬਹੁਤ ਲੱਗਣ ਲੱਗ ਗਈਆਂ ਚੀਜ਼ਾਂ ਕਿ ਜੋ ਬਿਹਾਰ ਵਾਲੇ, ਜੋ ਨੇਪਾਲ ਵਾਲੇ ਆ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਵਧੀਆ ਬਣਾਉਂਦੇ ਆ, ਖਾਣ ਪੀਣ ਨੂੰ ਵਧੀਆ, ਔਰ ਜੰਕ ਫੂਡ ਵੀ ਇਹ ਵਧੀਆ ਬਣਾਉਂਦੇ, ਲੋਕਾਂ ਦੀ ਸੋਚ ਹੋ ਗਈ ਆ। ਤਾਂ ਹੁਣ ਪਿਛਲੇ ਦਿਨੀ ਇੱਕ ਮੋਹਾਲੀ ਦੇ ਵਿੱਚ ਕੇਸ ਆਇਆ ਕਿ ਜਿਸ ਦੇ ਵਿੱਚ ਤਸਵੀਰਾਂ ਚੱਲ ਰਹੀਆਂ, ਅਸੀਂ ਤੁਹਾਨੂੰ ਕੱਲ੍ਹ ਉਹਦਾ ਡਾਟਾ ਦੇਵਾਂਗੇ ਕਿ ਕਿੱਥੋਂ ਦੀਆਂ ਤਸਵੀਰਾਂ, ਕਿਹੜੇ ਮੁਹੱਲੇ ਦੀਆਂ ਤਸਵੀਰਾਂ ਨੇ ਔਰ ਕਿਹੜੇ ਸੈਕਟਰ ਦੀਆਂ। ਕੱਲ੍ਹ ਤੁਹਾਨੂੰ ਉੱਥੇ ਵੀ ਜਾ ਕੇ ਦੱਸਾਂਗੇ ਕਿ ਕਿਹੜਾ ਹੋਟਲ ਸੀ, ਉਸ ਵਿੱਚ ਨੇਪਾਲੀ ਕੰਮ ਕਰਦੇ ਸੀ ਔਰ ਨੇਪਾਲੀਆਂ ਨੇ ਕੀ ਕਰਿਆ ਕਿ ਜੋ ਬਿੱਲੀ ਜੋ ਕੁੱਤਾ ਸਭ ਵੱਢ ਵੱਢ ਕੇ ਤੇ ਉੱਥੇ ਲਾਗੇ ਛਾਗੇ ਕੋਈ ਕੁੱਤਾ ਬਿੱਲਾ ਨਹੀਂ ਰਹਿਣ ਦਿੱਤਾ ਤੇ ਮੋਮਸਾਂ ਵਿੱਚ ਉਹਨਾਂ ਦਾ ਸਾਰਾ ਮੀਟ ਭਰ ਭਰ ਕੇ ਲੋਕਾਂ ਨੂੰ ਖਵਾ ਦਿੱਤਾ। ਮੋਮਸ ਤਾਂ ਹਰ ਪਰਿਵਾਰ ਖਾਂਦਾ, ਬੱਚੇ ਖਾਂਦੇ ਆ ਔਰ ਬਹੁਤ ਸਾਰੇ ਪਰਿਵਾਰਾਂ ਦੇ ਰਿਸ਼ਤੇਦਾਰੀਆਂ ਜਦੋਂ ਆਉਂਦੀਆਂ ਤਾਂ ਸਪੈਸ਼ਲੀ ਕਹਿੰਦੇ ਨੇ ਮੋਮਸ ਲਿਆਓ। ਮੋਮਸ ਦੇ ਵਿੱਚ ਉਹਨਾਂ ਨੇ ਉਸ ਨੂੰ ਗ੍ਰਾਈਂਡ ਕਰਕੇ ਪਾਇਆ ਤਾਂ ਮੋਮਸ ਹੀ ਜਿਹੜੇ ਕੁੱਤੇ ਤੇ ਬਿੱਲੀ ਦਾ ਮਾਸ ਜਿਹੜਾ ਉਹ ਖਵਾ ਦਿੱਤਾ। ਜਦੋਂ ਇੱਕ ਮਾਤਾ ਨੇ ਇਹ ਚੀਜ਼ਾਂ ਵੇਖੀਆਂ ਤਾਂ ਉਸ ਭੈਣ ਨੇ ਪੂਰਾ ਰੌਲਾ ਪਾਇਆ, ਰੌਲਾ ਪਾਇਆ, ਲੋਕ ਮੁਹੱਲੇ ਵਾਲੇ ਇਕੱਠੇ ਹੋ ਗਏ। ਤਾਂ ਫੇਰ ਦੱਸ ਦਈਏ ਕਿ ਉਹ ਨੇਪਾਲੀ ਉੱਥੋਂ ਚਲੇ ਗਏ। ਤਾਂ ਜਦੋਂ ਦੋ ਚਾਰ ਮਹੀਨੇ ਬਾਅਦ ਜਾਂ ਸਾਲ ਬਾਅਦ ਵੇਖਿਆ ਤਾਂ ਫੇਰ ਨੇਪਾਲੀ ਉੱਥੇ ਹੀ ਆ ਗਏ, ਫਿਰ ਉਹ ਕੁਝ ਹੀ ਲੱਗ ਪਏ ਕਰਨ। ਇਹ ਕਈ ਵਾਰ ਇਹ ਲੋਕ ਆਪਣੀਆਂ ਆਦਤਾਂ ਨਹੀਂ ਛੱਡਦੇ, ਇਹਨਾਂ ਨੂੰ ਪਤਾ ਕਿ ਦੋ ਦਿਨ ਦੀ ਗੇਮ ਹੈ, ਬਾਅਦ ਵਿੱਚ ਭੁੱਲ ਜਾਣਾ। ਤਸਵੀਰਾਂ ਅਸੀਂ ਵੇਖੀਆਂ ਸੀ, ਵੀਡੀਓ ਵਾਇਰਲ ਹੋ ਰਹੀ ਸੀ ਕਿ ਇਹ ਮੋਹਾਲੀ ਦੀ ਸੀ ਔਰ ਤੁਹਾਨੂੰ ਸੈਕਟਰ ਵੇਖ ਕੇ ਅਸੀਂ ਜ਼ਰੂਰ ਇਹਦੇ ਬਾਰੇ ਜਾਣਕਾਰੀ ਕੱਲ੍ਹ ਦੇਵਾਂਗੇ ਕਿ ਮੋਹਾਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ, ਕਿਹੜੇ ਹੋਟਲ 'ਚ ਹੋਇਆ ਸੀ, ਤਾਂ ਫਿਰ ਉਹ ਮਾਮਲਾ ਕਿੱਥੋਂ ਤੱਕ ਗਾਂਹ ਗਿਆ ਤੇ ਕਿੱਥੇ ਨਿਬੜ ਗਿਆ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਜੋ ਦੋ ਨੌਜਵਾਨ ਹੈ ਮਿਹਨਤ ਕਰ ਰਹੇ ਆ, ਗਿਰੀਆਂ ਵੇਚ ਰਹੇ ਆ, ਕੋਈ ਸ਼ੱਕ ਨਹੀਂ, ਲੇਕਿਨ ਮਿਹਨਤ ਜਿਹੜੀ ਆ ਉਹ ਸੁਚੱਜੀ ਤੇ ਸੁਥਰੀ ਹੋਣੀ ਚਾਹੀਦੀ ਆ, ਸਾਫ਼ ਹੋਣੀ ਚਾਹੀਦੀ ਆ। ਔਰ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਖੁਦ ਕੋਈ ਚੀਜ਼ ਖਾਂਦੇ ਹੋ ਤਾਂ ਪਰਹੇਜ਼ ਕਰਿਆ ਕਰੋ, ਵੇਖਿਆ ਕਰੋ ਕਿ ਬੰਦੇ ਸਾਫ਼ ਸੁਥਰੇ ਆ, ਫਿਰ ਖਾਇਆ ਕਰੋ। ਔਰ ਜ਼ਿਆਦਾਤਰ ਹੁਣ ਸਾਡੇ ਪੰਜਾਬੀ ਭਰਾਵਾਂ ਨੇ ਬਹੁਤ ਸਾਰੇ ਕੰਮ ਖੋਲ੍ਹੇ ਨੇ, ਤੁਸੀਂ ਉਹਨਾਂ ਕੋਲ ਜਾ ਕੇ ਵੀ ਕੁਝ ਖਾ ਪੀ ਸਕਦੇ ਹੋ। ਜੇ ਸਬਜ਼ੀ ਖਰੀਦਣੀ ਹੈ ਤਾਂ ਵੀ ਪੰਜਾਬੀ ਭਰਾਵਾਂ ਕੋਲ ਜਾ ਸਕਦੇ ਹੋ, ਕਿਉਂਕਿ ਪੰਜਾਬੀ ਭਰਾ ਹੋਰ ਨਹੀਂ ਕੁਛ ਤਾਂ ਉਹਨਾਂ ਦੀ ਇੱਕ ਆਦਤ ਬਣੀ ਹੁੰਦੀ ਹੈ ਕਿ ਆਪਣੇ ਘਰ ਵੀ ਕੋਈ ਰੋਟੀ ਖਾਣੀ ਹੈ ਤਾਂ ਹੱਥ ਧੋ ਕੇ ਫਿਰ ਖਾਂਦੇ ਆ। ਤਾਂ ਨਹੀਂ ਤੇ ਇਸ ਤਰ੍ਹਾਂ ਬਾਹਰ ਜਾ ਕੇ ਲੋਕਾਂ ਨੂੰ ਖਵਾਉਣੇ ਗਲਤ ਹੋ ਜਾਂਦਾ। ਔਰ ਸਪੈਸ਼ਲੀ ਤਮਾਕੂ ਬੀੜੀ ਖਾਣ ਵਾਲਾ ਦੂਰੋਂ ਖੜ੍ਹ ਕੇ ਘੜੀ ਵੇਖ ਲਿਆ ਕਰੋ ਕਿ ਇਹ ਬੰਦਾ ਕਿੱਦਾਂ ਦਾ, ਕੀ ਖਾਂਦਾ ਪੀਂਦਾ ਹੈ, ਤੇ ਫਿਰ ਉਸ ਹਿਸਾਬ ਨਾਲ ਚੱਲਿਆ ਕਰੋ। ਔਰ ਇਹ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ ਵਧੀਆ ਕਮੈਂਟ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।